ਹਾਂਜੀ, ਸਵਾਗਤ ਹੈ ਜੀ YouTube channel Deep Dairy Farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋ ਜੀ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਇੱਕ ਵਹਿੜ ਦੇਖਦੇ ਆ, ਪਹਿਲਾਂ ਵਿਕਾਊ ਆ। ਬਾਕੀ ਦੀ ਇਸ ਵਹਿੜ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਆਜੋ ਬਾਈ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ, ਨਾਮ ਤੇ ਪਿੰਡ ਦੱਸ ਦੇ।
ਨਾਮ ਵੀਰੇ ਬੱਬੂ ਆ, ਪਿੰਡ ਜਲਾਲ ਆ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਹਿਸੀਲ ਨੂੰ ਫੂਲ ਪੈਂਦੀ ਹੈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779685335।
ਠੀਕ ਹੈ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਜੀ। ਵੀਰੇ, ਜਿਹੜੀ ਵਹਿੜ ਦੇਖਦੇ ਆ, ਸੂਆ ਕਿੰਨਵਾਂ ਜੀ?
ਦੂਜੇ ਸੂਈ ਵੀ।
ਠੀਕ ਹੈ, ਸੂਈ ਨੂੰ ਸਮਾਂ ਜੀ?
ਸਮਾਂ ਹੋ ਗਿਆ, ਉਹ ਆਪਾਂ ਪੁੱਛਿਆ ਨਹੀਂ ਯਾਰ, ਆਪਾਂ ਨੇ ਲਿਆਂਦੀ ਵੀ ਆਪਣੀ ਤਾਂ।
ਓਕੇ ਜੀ।
ਹਾਂ, ਉਹ ਕਹਿ ਨਹੀਂ ਸਕਦੇ ਕਿੰਨਾ ਟਾਈਮ ਸੂਈ ਵੀ ਹੈ।
ਓਕੇ ਜੀ, ਤੇ ਕਿੰਨਾ ਦੁੱਧ ਤਿਆਰ ਹੈ ਬਾਈ?
ਦੁੱਧ ਹੈਗਾ 8 ਕਿਲੋ ਜੀ।
ਭੈਣ ਭਰਾ ਦੋ ਟਾਈਮ ਚਵਾਈ ਕਰਕੇ ਲੈ ਜੇ?
ਹਾਂਜੀ ਹਾਂਜੀ।
ਓਕੇ ਜੀ, ਠੰਡੀ ਸੀਲ ਆ ਬਾਈ?
ਆਪਾਂ ਕੋਲ ਕੱਲ ਆਈ ਆ, ਠੰਡੀ ਸੀਲ ਆ ਪੂਰੀ।
ਓਕੇ ਜੀ, ਕੱਲ ਆਈ ਹੈ। ਲਓ ਜੀ, 8 ਲੀਟਰ ਦੁੱਧ ਤਿਆਰ ਆ ਬਾਈ ਕਹਿੰਦਾ, ਭਾਵੇਂ ਕਿ ਭੈਣ ਭਰਾ ਦੋ ਟਾਈਮ, ਚਾਰ ਟਾਈਮ ਆਪਦੀ ਰੀਝ ਨਾਲ ਤਸੱਲੀ ਕਰਕੇ ਲੈ ਕੇ ਜਾਓ। ਵੀਰੇ, ਤੋਰਾ ਫੇਰਾ ਵਹਿੜ ਦਾ ਚੈੱਕ ਕਰਾ ਦੇ ਖੋਲ ਕੇ। ਸੋ ਤੁਸੀਂ ਦੇਖ ਸਕਦੇ ਹੋ ਜੀ, ਐਰ ਸਾਈਡ ਨਸਲ ਦੀ ਵਹਿੜ ਆ। ਲਵਾਈ ਲਵਾਈ ਵਹਿੜ ਦੀ ਚੈੱਕ ਕਰੋ, ਪੂਰੀ ਚੰਗੀ ਆ। ਬਾਕੀ ਵੀਰੇ, ਸੂਆ ਕਿੰਨਵਾਂ ਹੋਊਗੀ?
ਦੂਜੀ ਸੂਈ ਯਾਰ।
ਠੀਕ ਹੈ ਜੀ, ਦੂਜਾ ਸੂਆ ਬਾਈ ਦੱਸ ਰਿਹਾ ਮਾਲਕ ਦੇ ਦੱਸਣ ਮੁਤਾਬਕ। ਬਾਕੀ ਥਣਾਂ ਦੀ ਬਣਤਰ ਸੋਹਣੀ ਆ, ਚਾਰ ਹੀ ਥਣ ਆ, ਪੂਰੇ ਗੈਪ 'ਚ ਲੱਗੇ ਆ। ਰੋਕ ਲਈ ਬਾਈ, ਥਣਾਂ ਹਵਾਨੇ ਦੀ ਪੂਰੀ ਸਾਫ ਆ। ਬਾਕੀ ਥਣਾਂ ਦਾ ਤੁਸੀਂ ਗੈਪ ਦੇਖੋ।
ਵੀਡੀਓ ਦੇ ਮਾਰੇ ਨੇ ਬਾਹਰ ਲਿਆਂਦੀ ਆ।
ਠੀਕ ਹੈ ਜੀ।
ਵੀਡੀਓ ਬਣਾਉਣ ਦੇ ਮਾਰੇ।
ਸੋ ਐਰ ਸਾਈਡ ਨਸਲ ਦੀ ਵਹਿੜ ਆ, ਦੂਜਾ ਸੂਆ, ਸੂਈ ਨੂੰ ਬਾਈ ਕਹਿੰਦਾ ਆਪਾਂ ਕੁਛ ਕਹਿ ਨਹੀਂ ਸਕਦੇ, ਭਾਵੇਂ ਕਿ 3 ਮਹੀਨੇ ਮੰਨ ਲਓ, ਭਾਵੇਂ ਕਿ 2 ਮੰਨ ਲਓ।
ਤਾਂ ਕੋਈ ਚਾਰ ਮੰਨ ਲਿਆ, ਆਪਾਂ ਕੋਈ ਕਹਿ ਨਹੀਂ ਸਕਦੇ ਆਪਾਂ ਪਤਾ।
ਠੀਕ ਆ ਬਾਈ, ਬਾਕੀ ਬਾਈ ਦੇ ਵੀਰੇ ਲਿਆਂਦੀ ਹੋਈ ਆ ਵਹਿੜ, ਭਾਵੇਂ ਕਿ ਭੈਣ ਭਰਾ 4 ਮਹੀਨੇ ਮੰਨ ਕੇ ਆਏ, ਭਾਵੇਂ ਕਿ 3 ਮਹੀਨੇ ਮੰਨ ਕੇ ਆਏ। ਬਾਕੀ ਸੂਏ ਦਾ ਐਸਟੀਮੇਟ ਤੁਸੀਂ ਥਣ ਲੇਵੇ ਤੋਂ ਲਾ ਲਓ, ਹਵਾਨਾ ਪੂਰਾ ਹਰਾ ਪਿਆ, ਤੁਸੀਂ ਦੇਖ ਸਕਦੇ ਆ, ਫਿਟਿੰਗ ਵਾਲਾ ਹਵਾਨਾ। ਬਾਈ, ਦੁੱਧ ਵਧੂ ਹੋਰ?
ਹਾਂ, ਦੁੱਧ ਵੀਰੇ ਵੱਧ ਜੂਗੀ।
ਠੀਕ ਹੈ ਜੀ। ਸੋ ਚੰਗੀ ਸੇਵਾ ਸੰਭਾਲ ਵਾਲਾ ਵੀਰ ਲੈ ਜੇ ਅੱਗੇ, ਕਿਲੋ 2 ਕਿਲੋ ਦੁੱਧ ਬੜੇ ਆਰਾਮ ਨਾਲ ਵੱਧ ਜਾਣਾ। ਬਾਈ ਕੋਲ ਤਾਂ ਵੀਰੇ ਕੱਲ੍ਹ ਹੀ ਆਈ ਆ। ਬਾਕੀ ਵਹਿੜਾਂ
ਆਹ ਨਸਲ ਘੱਟ ਮਿਲਦੀ ਆ, ਐਰ ਸ਼ਹਿਰ ਚ ਪੈਂਦੀ ਆ।
ਹਾਂਜੀ, ਸਹੀ ਹੈ ਜੀ।
HF ਦੇ ਐਰ ਸ਼ਹਿਰ ਦੀ ਦਾ।
ਸੋ ਅੱਗੇ ਵੀ ਤੁਸੀਂ ਵੀਡੀਓ ਦੇਖਦੇ ਰਹਿੰਦੇ ਆ ਬਾਈ ਦੀਆਂ, HF Sahiwal ਤਾਂ ਆਮ ਹੀ ਆਉਂਦੀਆਂ ਰਹਿੰਦੀਆਂ ਵੀਰ ਕੋਲੇ, ਪਰ ਅੱਜ ਇੱਕ ਨਗੀਨਾ ਲੈ ਕੇ ਆਇਆ ਐਰ ਸਾਈਡ ਦਾ। ਤੁਸੀਂ ਦੇਖ ਸਕਦੇ ਹੋ ਥਣ ਹਵਾਨੇ ਦੇਖ ਪੂਰੀ ਸਾਫ ਆ, ਚਾਰ ਹੀ ਥਣ ਆ, ਪੂਰੇ ਗੈਪ 'ਚ ਲੱਗੇ ਆ। 8 ਲੀਟਰ ਦੁੱਧ ਤਿਆਰ ਆ, 7 ਮੰਨ ਕੇ ਆ ਜਾਓ ਉਹਦੇ। ਸੋ ਕਿਲੋ 2 ਕਿਲੋ ਦੁੱਧ ਹੋਰ ਬੜੇ ਆਰਾਮ ਨਾਲ ਵੱਧ ਜਾਣਾ, ਵਧਣਾ ਤਾਂ ਜੇ ਚੰਗੀ ਸੇਵਾ ਸੰਭਾਲ ਕਰ ਲਿਓ। ਤੇ ਵੀਰੇ, ਮੁੱਲ ਜਾਇਜ਼ ਆ?
ਮੁੱਲ ਦਾ ਜਾਇਜ਼ ਹੀ ਕਰਾਂਗੇ ਵੀਰੇ ਇਹਦਾ।
ਕਿੰਨਾ ਕੁ ਜੀ?
ਮੁੱਲ ਕਰਾਉਣਾ 22 ਕਰ ਦਾਂਗੇ।
ਹਾਂਜੀ।
20 ਦੀ ਦੇ ਦਾਂਗੇ।
ਓਕੇ, ਮੁੱਲ 22,000 ਰੁਪਈਆ। ਸੋ 20,000 ਦੀ ਬਾਈ ਕਹਿੰਦਾ ਯੈਸ ਨੋ ਆ, ਵਿੱਚੋਂ ਥੋੜਾ ਮੋਟਾ ਮਾਨ ਤਾਨ ਚਲੋ ਹੋ ਜੂ ਆਈ ਗਏ ਭੈਣ ਭਰਾ ਦਾ, ਬੇਫਿਕਰ ਹੋ ਕੇ ਆ ਜਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਜਿਹੜੇ ਭਰਾ ਦੇ ਵਹਿੜ ਪਸੰਦ ਆ, ਘਰ ਆ ਕੇ ਵਹਿੜ ਦੀ ਤਸੱਲੀ ਪਰਖ ਕਰਕੇ ਲੈ ਜਾ ਸਕਦੇ ਆ।
ਭਾਵੇਂ ਕਿ ਦੋ ਟਾਈਮ, ਭਾਵੇਂ ਕਿ ਚਾਰ ਟਾਈਮ ਚਵਾਈ ਕਰ ਲਿਓ, ਰੀਜਨਲ ਠੰਡੀ ਸੀਲ ਬਾਈ ਕਹਿੰਦਾ ਰੱਜ ਕੇ ਆ। ਬਾਕੀ ਤੁਸੀਂ ਦੇਖ ਸਕਦੇ ਆ, ਫੇਸ ਕੁਆਲਿਟੀ ਦੇਖੋ ਕਿੰਨੀ ਸੋਹਣੀ ਹੈ ਵੈੜ ਦੀ। ਨਵਾਂ ਹਾਣ, ਦੂਜਾ ਸੂਆ, ਐਰ ਸੈਰ ਨਸਲ ਦੀ, 9-10 ਸੂਏ ਖੁੱਲਾ ਦੁੱਧ ਪਿਆ ਜਾਣਾ। ਜੇਕਰ ਆਪਣੇ ਚੈਨਲ ਤੇ ਵੀਡੀਓ ਪਹਿਲੇ ਵੀ ਦੇਖਦੇ ਆ, ਸੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਜੀ। ਤੇ ਜਿਹੜੇ ਭਰਾ ਦੇ ਵਹਿੜ ਪਸੰਦ ਆ, ਬਾਈ ਦੇ ਨਾਲ ਸੰਪਰਕ ਕਰ ਲਿਓ ਜੀ। ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਘਰ ਆ ਕੇ ਵਹਿੜ ਦੀ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।